ਮਾਲਵੇ ਦੀ ਧਰਤੀ ਤੇ, ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ, ਜਿਹੜਾ ਕਿ ਸਾਡਾ ਜੱਦੀ ਪਿੰਡ ਉਦੈਕਰਨ, ਉਹ ਵੀ ਇਸ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਹੀ ਹੈ। ਇਸ ਜਗ੍ਹਾ ਤੇ ਇਕੱਤਰ ਹੋਈ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਜਗ੍ਹਾ ਤੇ 10ਵੇਂ ਪਾਤਸ਼ਾਹੀ ਨੇ ਟੁੱਟੀ ਗੰਢੀ ਸੀ, 40 ਮੁਕਤਿਆਂ ਦਾ ਬੇਦਾਵਾ ਪਾੜ ਕੇ ਉਹਨਾਂ ਨੂੰ ਮੁਕਤ ਕੀਤਾ ਸੀ ਤੇ ਅੱਜ ਉਸ ਪਾਵਨ ਧਰਤੀ ਤੇ ਇਕੱਤਰ ਹੋਈ ਸੰਗਤ ਜੀ, ਆਪਾਂ ਅੱਜ ਸਾਰੇ ਇੱਥੇ ਕਾਨਫਰੰਸ ਦੇ ਰੂਪ ਵਿੱਚ ਇਕੱਠੇ ਹੋਏ ਹਾਂ ਤੇ ਆਓ ਆਪਾਂ ਗੱਲ ਵੀ ਬਾਈ ਦੀਪ ਤੋਂ ਹੀ ਸ਼ੁਰੂ ਕਰਦੇ ਹਾਂ, ਜਿਨ੍ਹਾਂ ਦੀ ਲਾਈ ਹੋਈ ਚਿਣਗ, ਜਿਨ੍ਹਾਂ ਦੀ ਲਾਈ ਹੋਈ ਸੋਚ ਤੋਂ ਆਪਾਂ ਅੱਗੇ ਵਧੇ ਹਾਂ। ਬਾਈ ਗੱਲ ਕਰਦਾ ਹੁੰਦਾ ਸੀ Punjab ਦੀ ਖੁਦ ਮੁਖਤਿਆਰੀ ਦੀ, Punjab ਦੇ ਹੱਕਾਂ ਦੀ, ਤੇ ਆਪਾਂ ਉਹੀ ਸੋਚ ਨੂੰ ਅੱਗੇ ਲੈ ਕੇ ਜਾਂਦੇ ਹੋਏ ਸਾਰੇ ਇਕੱਠੇ ਹੋ ਕੇ ਇੱਥੇ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਕਾਨਫਰੰਸ ਦੇ ਰੂਪ ਵਿੱਚ ਬੈਠੇ ਹਾਂ। ਸਮਾਂ ਪਿੱਛੇ ਲੈ ਕੇ ਜਾਂਦੇ ਆ ਥੋੜਾ ਜਿਹਾ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਿਵੇਂ anandpur sahib ਦੀ ਮਤੇ ਦੀ ਗੱਲ ਜੋ ਬਾਈ ਦੀਪ ਕਰਦਾ ਹੁੰਦਾ ਸੀ, ਉਹ ਮਤਾ ਜੋ ਸਰਦਾਰ ਕਪੂਰ ਸਿੰਘ ਨੇ ਸੰਨ 1972 ਵਿੱਚ ਉਲੀਕਿਆ ਸੀ। ਮੈਂ ਤੁਹਾਡੇ ਸਾਰਿਆਂ ਤੋਂ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਉਹ ਮਤਾ ਪੜ੍ਹਿਆ? ਮੈਂ ਦਾਅਵੇ ਨਾਲ ਕਹਿ ਸਕਦਾ ਬਹੁਤ ਘੱਟ ਆ ਜਿਨ੍ਹਾਂ ਨੇ ਉਹ ਮਤਾ ਪੜ੍ਹਿਆ ਹੋਊਗਾ। ਆਪਾਂ ਗੱਲ ਸਾਰੇ ਉਸ ਮਤੇ ਦੀ ਕਰਦੇ ਆ, ਪਰ ਪੜ੍ਹਿਆ ਬਹੁਤਿਆਂ ਨੇ ਨਹੀਂ ਹੈਗਾ। ਤੇ ਗੱਲ ਉਹ ਮਤਾ ਕੀ ਕਰਦਾ? ਉਹ ਮਤਾ ਕਹਿੰਦਾ ਸੀ ਵੀ ਸਟੇਟ ਕੋਲੇ ਕਿਹੜੇ ਹੱਕ ਚਾਹੀਦੇ ਆ ਤੇ ਸੈਂਟਰ ਕੋਲੇ ਕਿਹੜੇ ਹੱਕ ਚਾਹੀਦੇ ਆ। ਉਹ ਮਤਾ ਗੱਲ ਕਰਦਾ ਸੀ ਵੀ ਸੈਂਟਰ ਕੋਲੇ ਸਿਰਫ 4 ਹੱਕ ਚਾਹੀਦੇ ਆ, ਆਪਣਾ ਡਿਫੈਂਸ ਸਿਸਟਮ, ਆਪਣਾ ਕਮਿਊਨੀਕੇਸ਼ਨ ਸਿਸਟਮ, ਆਪਣੀ ਕਰੰਸੀ ਤੇ ਫੋਰਨ ਅਫੇਅਰਸ। ਇਹ ਸਿਰਫ ਸੈਂਟਰ ਕੋਲ ਚਾਹੀਦਾ ਤੇ ਸਟੇਟ ਕੋਲ ਆਪਦਾ ਵੱਖਰਾ ਸੰਵਿਧਾਨ ਚਾਹੀਦਾ ਗਾ। ਇਹ ਗੱਲ ਕਰਦਾ ਸੀ ਉਹ anandpur sahib ਦਾ ਮਤਾ ਜਿਹੜਾ ਸਰਦਾਰ ਕਪੂਰ ਸਿੰਘ ਨੇ ਉਲੀਕਿਆ ਸੀ।
ਤੇ ਇਹ ਗੱਲ ਕਰਦਾ ਸੀ ਆਪਣੀ ਸੋਵਰੈਨਿਟੀ ਦੀ। ਇਹ ਉਸ ਸੋਵਰੈਨਿਟੀ ਦੀ ਪਹਿਲੀ ਪੌੜੀ ਆ, ਜਿਹੜੇ ਫੈਡਰਲ ਸਟਰਕਚਰ ਦੀ ਗੱਲ ਬਾਈ ਦੀਪ ਕਰਦਾ ਹੁੰਦਾ ਸੀ। ਉਸ ਤੋਂ ਬਾਅਦ ਸੰਨ 1982 ਵਿੱਚ ਆ ਕੇ ਇਸ ਵਿੱਚ ਕੁਝ ਸੋਧ ਕੀਤੀ ਗਈ ਤੇ ਸੰਨ 1982 ਵਿੱਚ ਫਿਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਵੀ ਇਸ ਨੂੰ ਮਾਨਤਾ ਦਿੱਤੀ ਤੇ ਇਸ ਤੇ ਪਹਿਰਾ ਦਿੱਤਾ। ਜੇ ਹੁਣ ਆਪਾਂ ਉਸ ਸੰਨ 1982 ਵਾਲੇ ਮਤੇ ਦੀ ਗੱਲ ਕਰੀਏ, ਉਹ ਗੱਲ ਕਰਦਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ। ਅੱਜ ਵੀ ਆਪਾਂ ਉਹੀ ਗੱਲ ਕਰਦੇ ਹਾਂ। ਆਪਣੇ ਚੋਂ ਬਹੁਤੇ ਆ ਜਿਹੜੇ ਅੱਜ ਉਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮੁੱਦਾ ਲੈ ਕੇ ਚੱਲੇ ਹੋਏ ਆ। ਜੇ ਮੈਂ ਗੱਲ ਕਰਾਂ, ਜਦੋਂ ਬਹਿਬਲ ਵਿਖੇ, ਬਰਗਾੜੀ ਵਿਖੇ ਇੱਕ ਸੰਘਰਸ਼ ਵਿੱਢਦੇ ਹੋਈ ਕੌਮ ਦੇ ਉੱਪਰ ਸਮੇਂ ਦੀਆਂ ਸਰਕਾਰਾਂ ਨੇ ਤਸ਼ੱਦਦ ਢਾਇਆ, ਉਦੋਂ ਜਿਹੜੀ ਸਰਕਾਰ ਨੇ ਆਪਾਂ ਨੂੰ ਇਨਸਾਫ ਨਹੀਂ ਲੈ ਕੇ ਦਿੱਤਾ, ਉਹਦੇ ਦੋਸ਼ੀਆਂ ਨੂੰ ਨਹੀਂ ਫੜਿਆ, ਉਹ ਆਪਾਂ ਨਕਾਰਤੀ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣਦੀ ਆ ਤੇ ਉਸ ਸਮੇਂ ਦੇ ਜਿਹੜੇ ਉਹਨਾਂ ਦੇ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ, ਉਹ ਵੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਗਏ ਵੀ ਮੈਂ ਉਹ ਦੋਸ਼ੀਆਂ ਨੂੰ ਇਨਸਾਫ ਦਊਂਗਾ। ਫਿਰ ਜਿਹੜੀ ਹੁਣ ਮੌਜੂਦਾ ਸਰਕਾਰ ਆ, ਇਹਨਾਂ ਨੇ ਵੀ ਆਹ ਸਪੀਕਰ ਇੱਥੋਂ ਆਪਣੇ, ਜੇ ਗੱਲ ਕਰੀਏ ਮੁਕਤਸਰ ਸਾਹਿਬ ਤੋਂ ਅੱਗੇ ਕੋਟਕਪੂਰਾ ਪੈਂਦਾ, ਉਹਦੇ ਨਾਲੋਂ ਹੀ ਆ, ਉਹਨਾਂ ਨੇ ਵੀ ਇਸ ਚੀਜ਼ ਦਾ ਆਪਾਂ ਨੂੰ ਯਕੀਨ ਦਿਵਾਇਆ ਸੀ ਵੀ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਤੁਹਾਨੂੰ ਇਨਸਾਫ ਲੈ ਕੇ ਦਊਂਗਾ। ਪਰ ਗੱਲ ਫੇਰ ਕੀ ਹੋਈ, ਆ ਕੇ ਉਹ ਵੀ ਸਿਆਸਤ ਦਾ ਰਾਜ ਭਾਗ ਮੰਨਣ ਲੱਗੇ ਤੇ ਉਹ ਮੁੱਦਾ ਛੱਡਤਾ ਉਹਨਾਂ ਨੇ, ਉਸ ਤੋਂ ਵੀ ਵਿਸਰ ਗਏ। ਤੇ ਇੱਕ ਆਪਣਾ ਬਾਈ ਗੁਰਜੀਤ ਬੈਠੇ ਆ ਸਮਾਣੇ ਟਾਵਰ ਤੇ, 1 ਸਾਲ ਤੋਂ ਜ਼ਿਆਦਾ ਦਾ ਟਾਈਮ ਹੋ ਗਿਆ। ਉਹ ਕੀ ਮੰਗਦੇ ਆ? ਉਹ ਇਹੀ ਮੰਗਦੇ ਆ ਵੀ ਇਹਦਾ ਇੱਕ ਕਾਨੂੰਨ ਬਣਾਇਆ ਜਾਵੇ। ਤੁਹਾਨੂੰ ਸਾਰਿਆਂ ਨੂੰ ਵੀ ਪਤਾ, ਮੈਂ ਤੁਹਾਨੂੰ ਪੁੱਛਦਾ ਵੀ ਬਾਈ ਨੂੰ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਟਾਵਰ ਤੇ ਬੈਠਿਆਂ ਨੂੰ, ਕੀ ਸਰਕਾਰਾਂ ਨੇ ਸਾਰ ਲਈ ਕਿ ਆਪਾਂ ਉਹਨਾਂ ਦਾ ਸਾਥ ਦਿੱਤਾ? ਆਪਾਂ ਕੀ ਚੀਜ਼ ਚਾਹੁੰਦੇ ਆ ਵੀ ਉਹ ਵੀ ਆਪਦੀ ਇਹ ਸੰਸਾਰਿਕ ਯਾਤਰਾ ਪੂਰੀ ਕਰ ਜੇ, ਉਹ ਵੀ ਸ਼ਹੀਦੀ ਪ੍ਰਾਪਤ ਕਰ ਜੇ ਤੇ ਆਪਾਂ ਭੋਗ ਤੇ ਇਕੱਠੇ ਹੋਈਏ। ਇਹ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮੁੱਦਾ, ਇਹ ਵੀ anandpur sahib ਦਾ ਮੁੱਦੇ ਦਾ ਹੀ ਇੱਕ ਹਿੱਸਾ ਗਾ। ਫਿਰ ਗੱਲ ਆਉਂਦੀ ਆ ਉਸ 'ਚ ਬੰਦੀ ਸਿੰਘਾਂ ਦੀ ਰਿਹਾਈ ਦੀ।
ਉਹ bandi singh ਜਿਹੜੇ ਆਪਦੇ ਨਿੱਜੀ ਕਾਰਜਾਂ ਕਰਕੇ ਨਹੀਂ ਜੇਲ੍ਹ 'ਚ ਬੈਠੇ, ਆਪਣੇ ਕੌਮ ਦੇ ਜਥੇਦਾਰ ਵੀ ਜੇਲ੍ਹ ਵਿੱਚ ਬੈਠੇ ਆ। ਕਿ ਆਪਣੀ ਕੌਮ ਉਸ ਸਰਸੇ ਸਾਧ ਦੇ ਉਹਦੇ ਚੇਲਿਆਂ ਤੋਂ ਇੰਨੀ ਛੋਟੀ ਹੋ ਗਈ ਆ ਵੀ ਉਹ ਉਹਦੇ ਚੇਲਿਆਂ ਦਾ ਇੰਨਾ ਸਰਕਾਰ ਦਬਾਅ ਮੰਨਦੀ ਆ ਵੀ ਉਸ ਨੂੰ ਤੀਜੇ ਦਿਨ ਪਰੋਲ ਹੋ ਜਾਂਦੀ ਆ, ਤੇ ਆਪਣੇ ਪੰਥ ਦਾ ਕੋਈ ਦਬਾਅ ਨਹੀਂ ਸਰਕਾਰ ਤੇ ਵੀ ਆਪਣਾ ਜਥੇਦਾਰ ਵੀ ਜੇਲ੍ਹ ਵਿੱਚ ਬੈਠਾ। ਆਪਣੇ 40 ਸਿੰਘ ਤੇ ਨਾਲ ਦੀ ਨਾਲ ਲੱਗਦੇ 9 ਸਿੰਘ ਜਿਹੜੇ ਡਿਬਰੂਗੜ੍ਹ ਤੋਂ ਵੀ ਹੁਣ Punjab ਦੀ ਧਰਤੀ ਤੇ ਆ ਗਏ, ਉਹ ਵੀ ਜੇਲ੍ਹਾਂ ਵਿੱਚ ਬੈਠੇ ਆ। ਤੇ ਇੱਕ ਆਪਣਾ ਜਿਹੜਾ ਪਾਰਟੀ ਦਾ ਮੈਂ ਕਹੂੰਗਾ ਪ੍ਰਧਾਨ ਆ, ਉਹ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠਾ। ਕੀ ਆਪਣਾ ਦਬਾਅ ਸਰਕਾਰਾਂ ਤੇ, ਕੀ ਆਪਾਂ ਉਹਨਾਂ ਦੇ ਅਧੀਨ ਹੋਏ ਹੋਏ ਆ? ਬੰਦੀ ਸਿੰਘਾਂ ਦੀ ਰਿਹਾਈ ਦਾ ਵੀ ਉਸ 'ਚ ਇੱਕ ਮੁੱਦਾ ਹੈਗਾ। Punjab ਦੇ ਪਾਣੀਆਂ ਦੀ ਗੱਲ ਵੀ ਉਹ ਮੁੱਦਾ ਕਰਦਾ। ਆਪਾਂ ਗੱਲ ਕਰਦੇ ਆ ਨਾ ਵੀ Punjab 'ਚ ਹੜ੍ਹ ਆ ਗਏ, ਪਾਣੀਆਂ ਦਾ ਸਿਸਟਮ ਸਾਡੇ ਕੋਲੇ ਹੋਣਾ ਚਾਹੀਦਾ, ਸਾਫ਼ ਪਾਣੀਆਂ ਦਾ ਮੁੱਦਾ ਵੀ ਆਪਾਂ ਲੈਨੇ, ਇਹ ਵੀ ਉਹਦਾ ਇੱਕ ਹਿੱਸਾ। Punjab ਦੀ ਨੌਜਵਾਨੀ ਨੂੰ ਰੋਜ਼ਗਾਰ, ਉਹ ਵੀ ਉਸ ਦਾ ਇੱਕ ਹਿੱਸਾ। ਤੇ ਜੇ ਆਪਾਂ ਹੋਰ ਗੱਲ ਕਰੀਏ, ਨਸ਼ਿਆਂ ਦਾ ਮੁੱਦਾ ਜਿਹੜਾ ਸਭ ਤੋਂ ਵੱਡਾ ਅੱਜ ਦੇ ਸਮੇਂ ਵਿੱਚ, ਉਹ ਵੀ ਉਸ ਦਾ ਹੀ ਇੱਕ ਹਿੱਸਾ। ਤੇ ਫਿਰ ਕਿਉਂ ਆਪਾਂ ਵੱਖ-ਵੱਖ ਹੋ ਕੇ ਆਪੋ ਆਪਣੇ ਮੁੱਦੇ ਚੱਕ ਕੇ ਲੜਾਈ ਲੜ ਰਹੇ ਹਾਂ? ਕੀ ਆਪਾਂ ਇਸ anandpur sahib ਦੇ ਮਤੇ ਤੇ ਇਕੱਠੇ ਨਹੀਂ ਹੋ ਸਕਦੇ? ਗੱਲ ਕਰੀਏ ਐਜੂਕੇਸ਼ਨ ਸਿਸਟਮ ਦੀ, ਉਸ ਤੇ ਵੀ ਸਰਕਾਰਾਂ ਨੇ ਹਮਲਾ ਕੀਤਾ, ਪਰ ਆਪਣੀ ਨੌਜਵਾਨ ਜਿਹੜੇ ਯੂਨੀਵਰਸਿਟੀ ਵਿੱਚ ਮੁਜ਼ਾਹਰੇ ਤੇ ਬੈਠੇ ਸੀ, ਧਰਨੇ ਤੇ ਬੈਠੇ ਸੀ, ਉਹੀ ਆਪਣੇ ਨਾਲੋਂ ਤਕੜੇ ਆ ਜਿਨ੍ਹਾਂ ਨੇ ਸਰਕਾਰ ਨੂੰ ਈਨ ਮਨਾਤੀ। ਕਿਸਾਨੀ ਦਾ ਮੁੱਦਾ ਵੀ ਇਹਦਾ ਇੱਕ ਮੁੱਦਾ। ਤੇ ਫਿਰ ਇਹੀ ਮੁੱਦੇ ਇਸ anandpur sahib ਦੇ ਮਤੇ ਵਿੱਚ ਆ। ਇਹਦੀਆਂ ਕਾਪੀਆਂ ਅਸੀਂ ਪਿਛਲੇ 2 ਮਹੀਨਿਆਂ ਤੋਂ ਲੱਗੇ ਹੋਏ ਆ ਸੰਗਤ ਵਿੱਚ ਵੰਡਣ ਨੂੰ। ਸਾਡੇ ਤੋਂ ਕੁਝ ਕਮੀ ਵੀ ਰਹਿ ਸਕਦੀ ਹੈ, ਪਰ ਤੁਹਾਡੇ ਸਹਿਯੋਗ ਨਾਲ ਅਸੀਂ ਇਸ ਨੂੰ ਘਰ ਘਰ, ਪਿੰਡ ਪਿੰਡ ਤੱਕ ਪਹੁੰਚਾਉਣਾ। ਤੁਸੀਂ ਦੱਸੋ, ਮੈਂ ਤੁਹਾਡੇ ਤੋਂ ਪੁੱਛਦਾ ਵੀ ਇਸ ਤੋਂ ਇਲਾਵਾ ਕੋਈ ਮੁੱਦਾ ਹੈ? ਅੱਜ Punjab 'ਚ ਕੋਈ ਮੁੱਦਾ ਨਹੀਂ ਇਸ ਤੋਂ ਇਲਾਵਾ। ਤੇ ਫਿਰ ਕਿਉਂ ਨਹੀਂ ਆਪਾਂ ਇਕੱਠੇ ਹੋ ਕੇ ਇਸ anandpur sahib ਦੇ ਮਤੇ ਤੇ ਪਹਿਰਾ ਦੇ ਸਕਦੇ, ਇਸ ਨੂੰ ਲਾਗੂ ਕਰਾਉਣ ਦੀ ਗੱਲ ਕਰਦੇ? ਕਿਉਂ ਆਪਾਂ ਆਪਣੇ ਵੱਖੋ ਵੱਖਰੇ ਰਾਹ ਚੁਣੇ ਹੋਏ ਆ? ਤੇ ਮੈਂ ਇੱਕ ਹੋਰ ਗੱਲ ਕਰਨੀ ਚਾਹੂੰਗਾ ਆਖਿਰ ਵਿੱਚ, ਇਹ ਗੱਲ ਆ ਵੀ ਆਪਾਂ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਨੇ ਇੱਕ ਸੰਘਰਸ਼ ਵਿੱਢਿਆ ਸੀ, ਜਿਸ ਨੂੰ ਬਾਈ ਦੀਪ ਨੇ ਆ ਕੇ ਅੱਗੇ ਲੈ ਕੇ ਗਏ, ਇੱਕ ਚਿਣਗ ਜਗਾਈ ਆਪਣੇ ਅੰਦਰ, ਤੇ ਫਿਰ ਉਸ ਤੋਂ ਬਾਅਦ ਭਾਈ amritpal singh ਜੀ ਖਾਲਸਾ ਉਹ ਵੀ ਇਸ ਨੂੰ ਅੱਗੇ ਲੈ ਕੇ ਗਏ। ਤੇ ਸਰਕਾਰਾਂ ਨੂੰ ਇਹ ਕਦੇ ਵੀ ਉਹਨਾਂ ਨੇ ਮੰਨਿਆ ਨਹੀਂ ਵੀ ਜੋ ਸਿੰਘ ਨਸ਼ਾ ਛਡਾਉਂਦੇ ਆ ਤੇ ਗੁਰੂ ਦੇ ਲੜ ਲਾਉਂਦੇ ਆ, ਉਹ ਕੰਮ ਤਾਂ ਉਹੀ ਸਰਕਾਰਾਂ ਦਾ ਕਰਦੇ ਆ। ਇਹ ਮੌਜੂਦਾ ਸਰਕਾਰ ਵੀ ਇਹੀ ਮੁੱਦਿਆਂ ਤੇ ਬਣੀ ਆ। ਕਿਉਂ ਨਹੀਂ ਆਪਾਂ ਇਹਨਾਂ ਨੂੰ ਸਵਾਲ ਪੁੱਛਦੇ?
ਤੇ ਆਖਿਰ ਵਿੱਚ ਤੁਹਾਡੇ ਸਾਰਿਆਂ ਤੋਂ ਇੱਕ ਹੋਰ ਬੇਨਤੀ ਕਰਨੀ ਚਾਹੂੰਗਾ ਵੀ ਅੱਜ ਆਪਾਂ ਇੱਥੇ ਸਾਰੇ ਬਾਈ ਦੀਪ ਦੀ ਸੋਚ ਨੂੰ ਅੱਗੇ ਲੈ ਕੇ ਜਾਂਦੇ ਹੋਏ, ਉਸ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਇਹ ਇਕੱਠ ਦੇ ਰੂਪ ਵਿੱਚ ਬੈਠੇ ਆ। ਤੇ ਸਾਡੇ ਵਿੱਚ ਵੀ ਕੁਝ ਇਹੋ ਜਿਹੇ ਜਿਹੜੇ ਬਾਈ ਦੀਪ ਨੂੰ ਭੰਡਦੇ ਵੀ ਰਹੇ ਆ, ਉਸ ਨੂੰ ਮਾੜਾ ਵੀ ਬੋਲਦੇ ਰਹੇ ਆ। ਕੁਝ ਹੈਗੇ ਆ ਜਿਨ੍ਹਾਂ ਨੇ ਬਾਈ ਦੀਪ ਦੀ ਉਸ ਸੱਚੀ ਸੁੱਚੀ ਰੂਹ ਤੋਂ ਮਾਫੀ ਵੀ ਮੰਗ ਲਈ ਆ, ਪਰ ਹਜੇ ਵੀ ਕੁਝ ਹੈਗੇ ਆ ਜਿਨ੍ਹਾਂ ਨੇ ਉਸ ਬਾਈ ਦੀਪ ਦੀ ਰੂਹ ਤੋਂ ਮਾਫੀ ਨਹੀਂ ਮੰਗੀ, ਪਰ ਅੱਜ ਆਪਣੇ ਨਾਲ ਸਟੇਜਾਂ ਸਾਂਝੀਆਂ ਕਰਦੇ ਆ। ਇਸ ਦਾ ਸਵਾਲ ਮੈਨੂੰ ਵੀ ਬਾਰ-ਬਾਰ ਆਉਂਦਾ ਤੇ ਤੁਹਾਨੂੰ ਵੀ ਆਉਣਾ ਸੰਗਤ ਜੀ, ਇਹ ਤੁਸੀਂ ਫੈਸਲਾ ਕਰ ਲਓ ਵੀ ਹੁਣ ਆਪਾਂ ਇਹੋ ਜਿਹੇ ਇਨਸਾਨਾਂ ਨਾਲ ਚੱਲਣਾ ਕਿ ਨਹੀਂ ਚੱਲਣਾ।
ਸਤਿ ਸ੍ਰੀ ਅਕਾਲ।
ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਇਸ ਮੁਕਤਸਰ ਦੀ ਧਰਤੀ ਤੇ, ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਤੇ ਇਸ panthak ikath ਵਿੱਚ ਸ਼ਮੂਲੀਅਤ ਕਰਨ ਦੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।